ਜਿੰਨੀਆਂ ਵੀ ਕਾਰਾਂ ਆਪੇ ਸੇਲ ਕਰਨੀ ਆ, ਹਰੇਕ ਕਾਰ ਤੇ ਪੰਜਾਬ ਦਾ ਸਟicker ਤੁਹਾਨੂੰ ਲੱਗਿਆ ਮਿਲੂ, ਠੀਕ ਆ। ਤੇ ਅੰਦਰੋਂ ਇੰਟੀਰੀਅਰ ਬਾਈ ਚੈੱਕ ਕਰੋ ਗੱਡੀ ਇੱਕ ਵਾਰ, ਬਹੁਤ ਸਾਫ ਸੁਥਰਾ ਇੰਟੀਰੀਅਰ ਪਿਆ, ਟੱਚ ਪਲੇਅਰ ਲੱਗਿਆ, ਠੀਕ ਆ ਬਾਈ। ਤੇ ਸਕ੍ਰੈਚਲੈਸ ਇੰਟੀਰੀਅਰ ਜਿਹਨੂੰ ਆਪਾਂ ਕਹਿ ਦਿੰਦੇ ਉਹ ਇੰਟੀਰੀਅਰ ਬੇਕਾਰ ਦਾ, ਠੀਕ ਆ। ਸੀਟ ਕਵਰ ਸੀਟਾਂ ਦੇ ਵਿੱਚ ਵਧੀਆ ਚੜੇ, ਵਧੀਆ ਮੈਟ ਲੱਗਿਆ, ਠੀਕ ਆ।
ਵੀ ਆ
ਏਸੀ ਹੀਟਰ ਵਗੈਰਾ ਓਕੇ ਆ, ਸਾਰਾ ਕੁਝ ਚੱਲਦਾ ਬਾਈ, ਠੀਕ ਆ। ਸੀਸੇ ਸੂਸੇ ਵਗੈਰਾ ਵਾਲੀ ਮਸ਼ੀਨਾਂ ਵੀਰੇ ਸਾਰੀਆਂ ਚੱਲਦੀਆਂ, ਓਕੇ। ਸਤਿ ਸ੍ਰੀ ਅਕਾਲ ਦੋਸਤੋ, ਸ਼ੌਂਕੀ ਬਠਿੰਡੇ ਵਾਲਾ ਤੁਹਾਡੇ ਨਾਲ ਦੋਸਤੋ। ਅੱਜ ਆਪਾਂ ਫਿਰ ਤੁਹਾਡੇ ਲਈ ਨਾ Innova ਗੱਡੀ ਲੈ ਕੇ ਆਂਦੀ ਹੈਗੀ, G four ਆ, ਦੋ ਹਜ਼ਾਰ ਅੱਠ ਮਾਡਲ ਆ, ਪਿੰਡ ਸਲਾਬਤਪੁਰੇ ਦੇ ਵਿੱਚ ਬਾਈ ਰਣਜੋਤ ਕੋਲੇ ਗੱਡੀ ਖੜੀ ਆ, ਠੀਕ ਆ। ਤੁਹਾਨੂੰ ਪਤਾ ਹੀ ਹੈ ਬਾਈ ਦਾ ਕੰਮ ਬਹੁਤ ਹੀ ਜੈਨੂਅਨ ਆ, ਬਹੁਤ ਸਾਫ ਸੁਥਰੇ ਤੁਹਾਡੇ ਲਈ ਗੱਡੀਆਂ ਲੈ ਕੇ ਆਉਂਦਾ ਚੰਗੀ ਕੰਡੀਸ਼ਨ ਦੀਆਂ। ਇਹ ਵਾਲੀ ਅੱਠ ਮਾਡਲ ਆ, G four ਆ, ਦੂਜੇ ਨਾਮ ਦੀ ਗੱਡੀ ਆ, ਨੰਬਰ ਪੰਜਾਬ ਦਾ, ਤੁਹਾਨੂੰ ਪਤਾ ਪੰਜਾਬ ਨੰਬਰ ਦੀਆਂ ਗੱਡੀਆਂ ਤੇ ਕੰਮ ਕਰਦਾ। ਟਾਇਰਾਂ ਦੇ ਵਿੱਚ ਲਾਏ ਵੀ ਲੱਗੇ ਹੋਏ ਆ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ। ਮੂਹਰਲੇ ਟਾਇਰ, ਚਾਰੋਂ ਟਾਇਰਾਂ ਦੀ ਬਈ ਕੰਡੀਸ਼ਨ ਆਪਾਂ ਤੁਹਾਨੂੰ ਦੱਸ ਦਈਏ ਇੱਕੋ ਜਿਹੀ ਪਈ ਆ, ਠੀਕ ਆ। ਚਾਰੋਂ ਟਾਇਰਾਂ ਦੀ ਕੰਡੀਸ਼ਨ ਨੱਬੇ ਪੈਸੇ ਪਈ ਆ, ਠੀਕ ਆ। ਟਾਇਰ ਲਵਾ ਕੇ ਮਾੜੀ ਮੋਟੀ ਚੱਲੀ ਆ, ਤੁਸੀਂ ਦੇਖ ਸਕਦੇ ਹੋ ਵੀਰੇ, ਰੰਗ ਪੇਂਟ ਦੀ ਸਾਰੀ ਓਕੇ ਹੈਗੀ, ਐਨ ਚੰਗੀ ਕੰਡੀਸ਼ਨ ਦੀ ਗੱਡੀ ਹੈਗੀ। ਬੈਕ ਤੇ ਬਾਈ ਚੈੱਕ ਕਰਾ ਦੇ ਮਾੜਾ ਜਿਹਾ ਵੀਰੇ, ਮੋਡੀਫਿਕੇਸ਼ਨ ਵਗੈਰਾ ਹੋਈ ਹੈ ਵੀਰੇ, ਸਟਿੱਕਰ ਸਟੁੱਕਰ ਵਗੈਰਾ ਲੱਗੇ ਹੋਏ, ਠੀਕ ਆ। ਸੱਤ ਵੀ ਮਾੜੇ ਚੈੱਕ ਕਰਾ ਦੀ ਬਾਈ, ਸੱਤ ਵੀ ਚੈੱਕ ਕਰ ਲਓ ਬਾਈ, ਠੀਕ ਆ। ਰੰਗ ਪੇਂਟ ਦੀ ਜਿੰਨੀ ਆਪਾਂ ਗੱਲਬਾਤ ਕਹਿਤੀ ਬਾਈ, ਠੀਕ ਆ, ਓਕੇ ਮਿਲੂ ਤੁਹਾਨੂੰ। ਇਹਦੇ ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਟੱਚਿੰਗ ਆ ਬਾਈ, ਠੀਕ ਆ, ਪੇਂਟ ਹੋਏ ਵੇ ਆ, ਉਹ ਆਪਾਂ ਤੁਹਾਨੂੰ ਦੱਸ ਕੇ ਦਵਾਂਗੇ। ਤੇ ਬਾਕੀ ਸਾਰੀ ਗੱਡੀ ਓਰੀਜਨਲ ਹੈਗੀ। ਅੰਦਰ ਇੱਕ ਵਾਰ ਤੁਸੀਂ ਇੰਟੀਰੀਅਰ ਤੇ ਝਾਤ ਮਾਰੋ, ਐਸ ਸਾਈਡ ਤੋਂ ਦੇਖ ਲਓ ਬਈ। ਇਹ ਵੀਰ ਕਹਿੰਦਾ ਜਿੰਨੀਆਂ ਵੀ ਕਾਰਾਂ ਆਪੇ ਸੇਲ ਕਰਨੀਆਂ, ਹਰੇਕ ਕਾਰ ਤੇ ਪੰਜਾਬ ਦਾ ਸਟicker ਤੁਹਾਨੂੰ ਲੱਗਿਆ ਮਿਲੂ, ਠੀਕ ਆ। ਤੇ ਅੰਦਰੋਂ ਇੰਟੀਰੀਅਰ ਬਾਈ ਚੈੱਕ ਕਰੋ ਗੱਡੀ ਇੱਕ ਵਾਰ, ਬਹੁਤ ਸਾਫ ਸੁਥਰਾ ਇੰਟੀਰੀਅਰ ਪਿਆ, ਟੱਚ ਪਲੇਅਰ ਲੱਗਿਆ, ਠੀਕ ਆ ਬਾਈ। ਤੇ ਸਕ੍ਰੈਚਲੈਸ ਇੰਟੀਰੀਅਰ ਜਿਹਨੂੰ ਆਪਾਂ ਕਹਿ ਦਿੰਦੇ ਉਹ ਇੰਟੀਰੀਅਰ ਬੇਕਾਰ ਦਾ, ਠੀਕ ਆ। ਸੀਟ ਕਵਰ ਸੀਟਾਂ ਦੇ ਵਿੱਚ ਵਧੀਆ ਚੜੇ, ਵਧੀਆ ਮੈਟ ਲੱਗਿਆ, ਠੀਕ ਆ।
ਵੀ ਆ।
ਏਸੀ ਹੀਟਰ ਵਗੈਰਾ ਓਕੇ ਆ, ਸਾਰਾ ਕੁਝ ਚੱਲਦਾ ਬਾਈ, ਠੀਕ ਆ। ਸੀਸੇ ਸੂਸੇ ਵਗੈਰਾ ਵਾਲੀ ਮਸ਼ੀਨਾਂ ਵੀਰੇ ਸਾਰੀਆਂ ਚੱਲਦੀਆਂ, ਓਕੇ ਗੱਲਬਾਤ ਸਾਰੀ ਗੱਡੀ ਦੇ ਵਿੱਚ। ਹੁਣ ਆਪਾਂ ਤੁਹਾਡੀ ਇੰਜਨ ਤੇ ਝਾਤ ਮਰਾਵਾਂਗੇ। ਆ ਜੀ ਬਾਈ ਮਾੜਾ ਜਿਹਾ ਫਰੰਟ ਤੇ, ਠੀਕ ਆ, ਆਪਾਂ ਇੰਜਨ ਤੇ ਵੀ ਝਾਤ ਮਰਾ ਦਈਏ। ਬਾਕੀ ਬਾਈ ਸਰਵਿਸ ਵਗੈਰਾ ਗੱਡੀ ਦੀ ਹੋਈ ਵੀ ਆ, ਠੀਕ ਆ। ਫਿਲਟਰ ਹੁੰਦੇ ਆ ਵੀਰੇ ਚੇਂਜ ਕਰਵਾਏ ਵੇ, ਠੀਕ ਆ। ਸ਼ੌਂਕ ਨਾਲ ਵੀਰ ਗੱਡੀ ਰੱਖਦਾ, ਠੀਕ ਆ। ਜੇ ਕੋਈ ਵੀਰ ਕੰਮ ਕਰਾਉਣ ਵਾਲਾ ਹੁੰਦਾ, ਠੀਕ ਆ, ਐਨ ਓਕੇ ਗੱਲਬਾਤ, ਕੰਮ ਸਾਰਾ ਕਰਵਾ ਕੇ ਦਿੰਦਾ ਤੁਹਾਨੂੰ। ਇਹਦੀ ਸਰਵਿਸ ਹੋਈ ਵੀ ਆ, ਐਮਰੋਨ ਦੀ ਬੈਟਰੀ ਲੱਗਿਆ। ਇੰਜਨ ਤੇ ਤੁਸੀਂ ਝਾਤ ਮਾਰ ਲਓ, ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ, ਠੀਕ ਆ। ਸਰਵਿਸ ਹੋਈ ਵੀ ਆ, ਫਿਲਟਰ ਚੇਂਜ ਹੋਵੇ ਆ। ਰੇਟ ਬਾਈ ਗੱਡੀ ਦਾ ਨਾ ਵੀਰ ਨੇ ਕਿਹਾ ਸੀਗਾ ਵੀ ਕੋਈ ਡਿਮਾਂਡ ਨਹੀਂ ਹੁੰਦੀ, ਠੀਕ ਹੈ। ਇਹਦੇ ਵੀਰ ਦੀਆਂ ਜਿੰਨੀਆਂ ਵੀ ਗੱਡੀਆਂ ਆਪਾਂ ਵੀਡੀਓ ਪਾਈ ਆ, ਰੇਟ ਨਾ ਡਿਮਾਂਡ ਨਹੀਂ ਹੁੰਦੇ ਕਿ ਦੇਣ ਵਾਲੇ ਰੇਟ ਹੀ ਹੁੰਦੇ ਹੈਗੇ। ਦੋ ਹਜ਼ਾਰ ਅੱਠ ਮਾਡਲ, ਦੂਜੇ ਨਾਮ ਦੀ G four ਆ, ਪਾਸਿੰਗ ਹੈਗੀ ਆ ਜੀ ਦੋ ਹਜ਼ਾਰ ਉਨੱਤੀ ਤੱਕ ਦੀ। ਰੇਟ ਗੱਡੀ ਦਾ ਬਾਈ ਦੋ ਲੱਖ ਪਚਵੰਜਾ ਹਜ਼ਾਰ ਦੀ ਗੱਡੀ ਦੇਣੀ ਹੈਗੀ। ਨੰਬਰ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਠੀਕ ਆ। ਪਿੰਡ ਸਲਾਬਤਪੁਰੇ ਦੇ ਵਿੱਚ ਬਈ ਆਉਣਾ ਪੈਣਾ ਬਾਈ ਤੁਹਾਨੂੰ ਗੱਡੀ ਲੈਣ ਦੇ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।